ਹਾਂਜੀ, ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਅਮਨਦੀਪ ਜੱਟਵਾਲ ਤੋਂ। ਇਸ ਟਾਈਮ ਦੀ ਜਿਹੜੀ ਲਾਈਵ ਤਸਵੀਰਾਂ ਨੇ ਤੁਹਾਨੂੰ ਅਸੀਂ ਬਾਰਡਰ ਰੋਡ ਤੋਂ ਸਵਾਮੀ ਰਤਨ ਡੈਰੀ ਤੋਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ, ਜਿ- ਜਿਨ੍ਹਾਂ ਵੱਲੋਂ ਕਿ ਕਿਹਾ ਗਿਆ ਕਿ ਉਹਨਾਂ ਨਾਲ ਜਿਹੜੀ ਘਿਓ ਦੀ ਫਰੋਡਿੰਗ ਹੋਈ ਹੈ ਤੇ ਗਲਤ ਸਕੈਨਰ ਵਿਖਾ ਕੇ ਤੇ ਖਾਤੇ ਦੇ ਵਿੱਚ ਪੈਸੇ ਪਾ ਕੇ ਉਹਨਾਂ ਨਾਲ ਜਿਹੜਾ ਗ- ਘਿਓ ਲੈ ਗਏ ਨੇ ਤੇ ਫਰੋਡ ਕਰ ਗਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇੱਥੋਂ ਦੇ ਜਿਹੜੇ ਸੰਚਾਲਕ ਨੇ ਉਹਨਾਂ ਨਾਲ ਵੀ ਕਿੰਨਾ ਫਰੋਡ ਜਿਹੜਾ ਉਹਨਾਂ ਨਾਲ ਹੋਇਆ ਹੈ ਤੇ ਕਿਸ ਤਰ੍ਹਾਂ ਜਿਹੜਾ ਹੋਇਆ ਹੈ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਲੀਲਾਧਰ।
ਲੀਲਾਧਰ ਜੀ, ਕੀ ਗੱਲਬਾਤ ਕੀ ਹੋਈ ਹੈ? ਜਿਹੜੇ ਆ ਘਿਓ ਘੂ ਦਾ ਕੀ ਮਸਲਾ ਚੱਲ ਰਿਹਾ ਜਿਹੜਾ ਤੁਹਾਡਾ ਕਹਿੰਦੇ ਫਰੋਡ ਹੋਇਆ ਤੁਹਾਡੇ ਨਾਲ?
ਉਹ ਕੋਈ ਹੈਗੇ ਨੇ ਚੋਰ ਸਾਹਿਬ ਤੇ ਉਹ ਆਏ ਤੇ ਉਹ ਸਾਡੇ ਕੋਲੋਂ ਬਰਤਨਾਂ ਦੇ ਵਿੱਚ ਘਿਓ ਪਵਾ ਕੇ ਲੈ ਗਏ।
ਅੱਛਾ ਜੀ। ਕਿੰਨਾ ਘਿਓ ਕਿੰਨਾ ਲਾ ਗਿਆ ਤੁਹਾਡੇ ਕੋਲੋਂ?
ਉਹ ਇੱਕ ਦਸ ਹਜ਼ਾਰ ਅੱਠ ਸੌ ਰੁਪਏ ਦਾ ਲੈ ਹਾਂਜੀ, ਦੋ ਜਣੇ ਆਏ।
ਦਸ ਹਜ਼ਾਰ ਅੱਠ ਸੌ ਰੁਪਏ ਦਾ ਘਿਓ ਲਾ ਗਿਆ ਤੁਹਾਡੇ ਕੋਲ? ਦੋ ਜਣੇ ਆਏ ਸੀ। ਕੋਈ ਪਛਾਣ ਪਛੂਣ ਹੋਵੇ ਉਹਨਾਂ ਦੀ, ਕੋਈ ਨਾਂ ਨੂੰ ਦਾ ਪਤਾ ਹੋਵੇ?
ਨਹੀਂ ਹੈ।
ਤੇ ਜਿਹੜੇ ਉਹ ਥਾਣੇ ਦੇ ਵਿੱਚ ਫੜੇ ਬਣੇ ਉਹਨਾਂ 'ਚ ਕੋਈ ਹੈਗਾ?
ਉਹ ਦੇਖਿਆ ਪਤਾ ਲੱਗੇਗਾ ਜੀ।
ਅੱਛਾ ਜੀ, ਹੋਰ ਵੀ ਕਿਸੇ ਡੈਰੀ ਨਾਲ ਫਰੋਡ ਵਗੈਰਾ ਹੋਈ ਇੱਥੋਂ ਦੀ?
ਹੋਰ ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ।
ਅੱਛਾ, ਤੁਹਾਡੇ ਨਾਲ ਫਰੋਡ ਹੋਈ ਹੈ। ਕਿੰਨਾ? ਦਸ ਹਜ਼ਾਰ ਅੱਠ ਸੌ ਦਾ ਘਿਓ ਲੈ ਗਿਆ ਤੁਹਾਡੇ ਕੋਲ?
ਹਾਂਜੀ।
ਅੱਛਾ ਜੀ। ਇਸ ਟਾਈਮ ਅਸੀਂ ਜਿਹੜਾ ਫਿਰੋਜ਼ਪੁਰ ਰੋਡ ਤੇ ਸੁਨੀਲ ਡੈਰੀ ਦੇ ਤੇ ਮੌਜੂਦ ਹਾਂ। ਇੱਥੋਂ ਜਿਹੜੇ ਸੰਚਾਲਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਫਰੋਡਿੰਗ ਦਾ ਜਿਹੜਾ ਮਸਲਾ ਚੱਲ ਰਿਹਾ, ਇੱਕ ਵਾਰੀ ਇਹਨਾਂ ਨਾਲ ਵੀ ਜਿਹੜੀ ਫਰੋਡਿੰਗ ਹੋਈ ਸੀ ਤੇ ਇਹਨਾਂ ਵੱਲੋਂ ਵੀ ਜਿਹੜੀ ਹੈ ਕਾਰਵਾਈ ਜਿਹੜੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਜਿਹੜੀ ਚੋਰਾਂ ਤੱਕ ਜਿਹੜੀ ਇਹਨਾਂ ਦੀ ਪਹੁੰਚ ਵੀ ਕੀਤੀ ਗਈ, ਪਰ ਕਿਸੇ ਮਸਲੇ ਕਰਕੇ ਉਹ ਜਿਹੜਾ ਗੱਲ ਵਿੱਚੇ ਰਹਿ ਗਈ। ਤੇ ਗੱਲਬਾਤ ਜਿਹੜੀ ਆ ਹੁਣ ਇੱਥੋਂ ਦੇ ਜਿਹੜੇ ਸੁਨੀਲ ਡੈਰੀ ਦੇ ਜਿਹੜੇ ਸੰਚਾਲਕ ਨੇ ਸੁਨੀਲ ਕੁਮਾਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇ ਜਿਹੜੀਆਂ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ। ਹਾਂਜੀ ਸੁਨੀਲ ਜੀ, ਕਿਸ ਤਰ੍ਹਾਂ ਦੇਖਦੇ ਜਿਹੜੀ ਚੋਰੀ ਦੀ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ, ਜਿਹੜਾ ਫਰੋਡਿੰਗ ਕਰਨ ਦਾ ਮਸਲਾ ਜਿਹੜਾ ਚੱਲ ਰਿਹਾ?
ਹਾਂਜੀ ਸਰ, ਐਕਟਿਵਾ ਸਵਾਰ ਆਉਂਦੇ ਨੇ, ਮੇਰੇ ਕੋਲ ਸਕੂਟੀ ਤੇ ਆਏ ਸੀ, ਬਾਈਕ ਤੇ। ਉਹਨਾਂ ਨੇ ਸਕੈਨ ਕੀਤਾ, ਮੇਰੇ ਕੋਲ ਤਿੰਨ ਕਿਲੋ ਘਿਓ ਲਿੱਤਾ ਸੀ। ਸੋਲਾਂ ਸੌ ਵੀਹ ਰੁਪਏ ਉਹਨਾਂ ਨੇ ਕਹਿਤਾ ਜੀ, ਦਿਖਾਇਆ ਜੀ ਸਕੈਨਰ ਤੇ, ਤੇ ਉਹ ਕੀ ਸੋਲਾਂ ਸੌ ਵੀਹ ਰੁਪਏ ਪੇਡ ਟੂ ਸੁਨੀਲ ਡੇਅਰੀ ਆ ਗਿਆ ਜੀ। ਕਲਿੱਕ ਵੀ ਹੋ ਗਿਆ ਤੇ ਕਹਿੰਦੇ ਆ ਗਿਆ ਜੀ, ਪਰ ਮੇਰੇ ਮੋਬਾਈਲ ਤੇ ਸ਼ੋਅ ਨਹੀਂ ਕੀਤੇ ਜੀ ਉਹ। ਅਦਰਵਾਈਜ਼ ਕਹਿੰਦੇ ਜੀ ਸਾਡੇ ਤਾਂ ਕੱਟੇ ਗਏ ਜੀ। ਉਹ ਉਹਨਾਂ ਨੇ ਚਾਂਸੇ ਦੇ ਕੇ, ਮੈਂ ਥੋੜਾ ਬਿਜ਼ੀ ਸੀ ਤੇ ਮੈਂ ਕਿਹਾ ਚਲੋ ਜੀ ਕੋਈ ਨਹੀਂ, ਆ ਜਾਣਗੇ ਜੀ, ਕਈ ਵਾਰਾਂ ਲੇਟ ਹੋ ਜਾਂਦੇ ਆ ਜੀ। ਤੇ ਉਹ ਐਦਾਂ ਕਰਕੇ ਜੀ ਜਲਦੀ ਜਲਦੀ ਚ ਨਿਕਲ ਗਿਆ ਜੀ। ਤੇ ਮੈਂ ਉਹਦਾ ਪਿੱਛਾ ਵੀ ਕੀਤਾ, ਪਰ ਮੈਨੂੰ ਉਹ ਪਕੜ ਤੋਂ ਨਹੀਂ ਆਇਆ ਜੀ।
ਕੋਈ ਪਛਾਣ ਪਛੂਣ ਹੈਗੀ ਉਹਨਾਂ ਦੀ ਜਿਨ੍ਹਾਂ ਨੇ ਇਹ ਵਾਰਦਾਤ ਜਿਹੜੇ ਅੰਜਾਮ ਦਿੱਤਾ ਹੈ?
ਹਾਂਜੀ, ਸਾਹਮਣੇ ਆਣਗੇ, ਪਛਾਣ ਲਾਂਗੇ ਜੀ।
ਪਛਾਣ ਲਓਗੇ? ਜਿਹੜੇ ਇਸ ਟਾਈਮ ਜਿਹੜੇ ਸਿਟੀ ਥਾਣਾ ਦੇ ਵਿੱਚ ਵੀ ਜਿਹੜੇ ਮੌਜੂਦ ਜਿਹੜੇ ਆ ਤਿੰਨ ਚਾਰ ਜਣੇ ਪਕੜੇ ਗਏ ਆ, ਉਹਨਾਂ ਚੋਂ ਕੋਈ ਹੈਗਾ?
ਹਾਂਜੀ। ਹਾਂਜੀ।
ਉਹਨਾਂ ਚੋਂ ਹੈਗੇ ਆ?
ਉਹਨਾਂ ਚੋਂ ਪੂਰਾ ਸੌ ਚੋਂ ਨੜਿੰਨਵੇਂ ਪਰਸੈਂਟ ਮੈਨੂੰ ਉਹੀ ਲੱਗਦਾ ਹੈ ਜੀ।
ਠੀਕ ਹੈ ਜੀ, ਉਹ ਲੱਗ ਰਿਹਾ ਤੁਹਾਨੂੰ।
ਹਾਂਜੀ।
ਕੀ ਸੁਚੇਤ ਕੀ ਕਰਨਾ ਚਾਹੋਗੇ ਜਿਹੜੇ ਹੋਰ ਵੀ ਡੇਅਰੀਆਂ ਵਾਲੇ ਨੇ, ਜਿਹੜੇ ਕਾਰਵਾਈ ਜਿਹੜੀ ਨਹੀਂ ਪਾਉਂਦੇ, ਮੰਨ ਕੇ ਚੱਲ ਜਿਨ੍ਹਾਂ ਨਾਲ ਇਸ ਤਰ੍ਹਾਂ ਦੀ ਫਰੋਡਿੰਗ ਦੀ ਜਿਹੜੀ ਵਾਰਦਾਤ ਹੋ ਜਾਂਦੀ ਹੈ, ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ?
ਸਰ, ਸਭ ਨੂੰ ਚਾਹੀਦਾ ਹੈ ਜੀ, ਅਗਰ ਕਿਸੇ ਨਾਲ ਵੀ ਇਸ ਤਰ੍ਹਾਂ ਕੋਈ ਕਰਦਾ ਹੈ ਤਾਂ ਉਹਨੂੰ ਸੁਚੇਤ ਰਹੇ, ਬਿਠਾ ਲਏ ਤੇ ਦੂਸਰਿਆਂ ਨੂੰ ਵੀ ਇਨਫੋਰਮ ਕੀਤਾ ਜਾਏ ਤਾਂ ਕਿ ਉਹਨਾਂ ਨੂੰ ਪਕੜ ਕੇ ਸਖਤ ਸਖਤ ਕਾਰਵਾਈ ਕੀਤੀ ਜਾਏ, ਤਾਂ ਕਿ ਉਹ ਦੁਬਾਰਾ ਕਦੀ ਵੀ ਇਹ ਕੰਮ ਨਾ ਕਰਨ ਜੀ। ਹਰ ਕਿਸੇ ਦੀ ਮਿਹਨਤ ਦਾ ਪੈਸਾ ਹੈ ਜੀ, ਬੜੀ ਮੁਸ਼ਕਿਲ ਨਾਲ ਹਰ ਕੋਈ ਘਰ ਚਲਾਉਂਦਾ ਹੈ। ਪੰਜ ਸੱਤ ਸੌ ਰੁਪਏ ਦੀ ਇਨਕਮ ਹੁੰਦੀ ਹੈ ਇੱਕ ਦਿਨ ਦੀ। ਅਗਰ ਕੋਈ ਤਿੰਨ ਕਿਲੋ ਲੈ ਕੇ ਗਿਆ, ਸਮਝ ਲਓ ਤਿੰਨ ਦਿਨਾਂ ਦੀ ਇਨਕਮ ਲੈ ਕੇ ਚਲਾ ਗਿਆ, ਤਾਂ ਬਹੁਤ ਫੀਲ ਹੁੰਦਾ ਜੀ ਕਿ ਇਸ ਤਰ੍ਹਾਂ ਕੋਈ ਨਜਾਇਜ਼ ਕਰਦਾ ਤਾਂ।
ਹੁਣ ਜਿਹੜੀ ਇਹ ਕਾਰਵਾਈ ਹੋਣੀ ਚਾਹੀਦੀ ਜਿਹੜੇ ਉਹ ਦੋ ਤਿੰਨ ਜਣੇ ਪਕੜੇ ਗਏ?
ਹਾਂਜੀ, ਬਿਲਕੁਲ ਹੋਣੀ ਚਾਹੀਦੀ, ਤਾਂ ਕਿ ਸਾਰਿਆਂ ਨੂੰ ਪਤਾ ਚੱਲੇ ਕਿ ਇਸ ਬੁਰੇ ਕੰਮ ਦਾ ਨਤੀਜਾ ਬੁਰਾ ਹੁੰਦਾ ਹੈ।
ਕਿ ਲੱਗਦਾ ਕਿਸੇ ਦੀ ਸ਼ੈ ਹੈ ਉਹਨਾਂ ਨੂੰ ਮਗਰ ਕੋਈ ਉਹਨਾਂ ਦੇ ਹੈਗਾ ਜਿਹੜਾ ਇਸ ਤਰ੍ਹਾਂ ਦੀ ਫਰੋਡਿੰਗ ਜਿਹੜੀ ਲਗਾਤਾਰ ਹੀ ਕਰ ਰਹੇ ਨੇ, ਉਹ ਡੈਰੀਆਂ ਨੂੰ ਨਿਸ਼ਾਨਾ ਬਣਾ ਰਹੇ ਨੇ?
ਹਾਂਜੀ ਹਾਂਜੀ, ਕੋਈ ਨਾ ਕੋਈ ਤਾਂ ਹੋਏਗਾ ਜਿਹੜਾ ਕਿ ਇਸ ਕੰਮ ਨੂੰ ਕੰਮ ਬਾਰੇ ਜਾਗਰੂਕ ਹੈਗਾ ਤੇ ਉਹਨਾਂ ਨੂੰ ਭੇਜਦਾ ਇੱਧਰ ਤੇ ਉਹਨਾਂ ਕੋਲੋਂ ਸਮਾਨ ਖਰੀਦਦਾ, ਕਿਉਂਕਿ ਉਹ ਇੰਨਾ ਕੀ ਕੀ ਕਰਨਗੇ, ਕਿਸੇ ਕੰਮ ਵਾਸਤੇ ਤਾਂ ਵੈਸੇ ਤਾਂ ਵੇਚ ਨਹੀਂ ਸਕਦੇ। ਅਕਸਰ ਉਹਨਾਂ ਕੋਲ ਕੋਈ ਪਰਚੇਸ ਕਰੇਗਾ ਕੋਈ ਡੈਰੀ ਵਾਲਾ ਜਾਂ ਕੋਈ ਇਸ ਕੰਮ ਬਾਰੇ ਜਾਗਰੂਕ ਹੈਗਾ।
ਤੇ ਕਾਰ ਕਾਰਵਾਈ ਹੋਣੀ ਚਾਹੀਦੀ ਉਹਦੇ ਤੇ ਵੀ ਜਿਹੜਾ ਉਹਨਾਂ ਨੂੰ ਭੇਜਦਾ?
ਬਿਲਕੁਲ ਜੀ, ਹੋਣੀ ਚਾਹੀਦੀ ਹੈ, ਚਾਹੇ ਕੋਈ ਪਰਚੇਸ ਕਰਦਾ ਇਹਨਾਂ ਕੋਲੋਂ, ਇਹਨਾਂ ਨੂੰ ਭੇਜਦਾ ਹੈ ਤੇ ਇਹਨਾਂ ਤੇ ਸਪੈਸ਼ਲੀ।
ਲੱਗਦਾ ਕੋਈ ਇੱਕ ਤੋਂ ਵੱਧ ਵੀ ਇਹਨਾਂ ਦਾ ਜਿਹੜਾ ਜਿਹੜਾ ਟੋਲਾ ਬਣਿਆ ਹੋਇਆ ਫਾਜ਼ਿਲਕਾ ਦੇ ਵਿੱਚ ਹੀ ਇਹ ਜਿਹੀਆਂ ਵਾਰਦਾਤ ਹੋ ਰਹੀਆਂ ਨੇ, ਕਿੰਨੇ ਕੁ ਜਣੇ ਲੱਗਦੇ ਤੁਹਾਨੂੰ ਇਹ ਮੌਜੂਦ ਹੋ ਸਕਦੇ ਆ?
ਪੰਜ ਛੇ ਬੰਦੇ ਹੋ ਸਕਦੇ ਆ ਜੀ। ਕੋਈ ਦੋ ਪਰਚੇਜ਼ ਵਾਲੇ ਇੱਕ ਦੋ ਹੋਣਗੇ ਜੀ, ਉਹ ਤਿੰਨ ਚਾਰ ਬੰਦੇ ਇਹ ਹੈਗੇ ਆ ਜੀ।
ਮੌਜੂਦ ਹੋ ਸਕਦੇ ਆ।
ਮੇਰੇ ਤੋਂ, ਮੇਰੇ ਨਾਲ ਵਾਲੀ ਡੈਰੀ ਤੋਂ ਵੀ ਲੈ ਕੇ ਗਏ ਆ, ਸਮਾਧ ਤੋਂ ਵੀ ਦੋ ਕਿਲੋ ਲੈ ਕੇ ਗਏ ਆ ਜੀ। ਤੇ ਉਹ ਕਾਫੀ ਸਾਰਿਆਂ ਵਿੱਚ ਮਾਹੌਲ ਬੁਰਾ ਬਣਿਆ ਹੈ ਜੀ। ਇੱਥੇ ਕਰਿਆਨੇ ਵਾਲੇ ਬਾਦੇ ਦੇ ਕੋਲ ਇੱਥੋਂ ਵੀ ਇੱਕ ਦੋ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਬਚਤ ਹੋ ਗਈ ਉਹਨਾਂ ਦੀ।
ਠੀਕ ਹੈ ਜੀ, thank you. ਹਾਂਜੀ ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਫਰੋਡਿੰਗ ਦਾ ਜਿਹੜਾ ਮਸਲਾ ਚੱਲ ਰਿਹਾ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜੋ ਸਰ ਜੀ, ਅੱਜ ਕੱਲ੍ਹ ਗੂਗਲ ਪੇ 'ਤੇ, ਫੋਨ ਪੇ 'ਤੇ ਅੱਜ ਕੱਲ੍ਹ ਫਰੋਡ ਹੋ ਰਹੇ ਨੇ ਜੀ। ਆਹ ਪਿੱਛੇ ਜੇ ਮਾਰਚ ਅਪ੍ਰੈਲ ਦੇ ਦਿਨਾਂ ਦੀ ਗੱਲ ਹੈ ਜੀ, ਇੱਕ ਸਾਡੇ ਕੋਲ ਵੀ ਆਇਆ ਜੀ। ਮੈਂ ਕਿਤੇ ਬਾਹਰ ਮੰਡੀ ਸੀਗਾ ਜੀ ਅਤੇ ਬ੍ਰਦਰ ਨੂੰ ਕਹਿੰਦੇ ਜੀ ਅਸੀਂ ਇੱਕ ਹਜ਼ਾਰ ਰੁਪਇਆ ਬੱਬੂ ਦੇ ਨੰਬਰ 'ਤੇ ਪਾ ਤਾ, ਸਾਨੂੰ ਇੱਕ ਸੌ ਰੁਪਏ ਦਾ ਘਿਓ ਦੇ ਦਿਓ, ਨੌ ਸੌ ਰੁਪਇਆ ਬਕਾਇਆ ਦੇ ਦਿਓ। ਉਹਨਾਂ ਨੇ ਮੇਰੇ WhatsApp 'ਤੇ ਭੇਜਿਆ, ਜੋ ਕਿ ਇੱਕ ਜਾਅਲੀ ਜਿਹੀ ਐਪ ਬਣੀ ਹੁੰਦੀ ਏ। ਉਹਨਾਂ ਨੇ ਮੇਰੇ WhatsApp 'ਤੇ ਭੇਜਿਆ, ਜੋ ਕਿ ਉਹ ਪੂਰੀ ਤਰ੍ਹਾਂ, ਮੈਂ ਕਿਹਾ ਜੀ ਇਹ ਪੇਮੈਂਟ ਰਿਸੀਵ ਨਹੀਂ ਹੋਈ, ਪੇਮੈਂਟ ਰਿਸੀਵ ਨਹੀਂ ਹੋਈ। ਮੈਂ ਡੇਅਰੀ 'ਤੇ ਆ ਗਿਆ, ਦਸ ਮਿੰਟ 'ਚ ਆ ਕੇ ਤੁਹਾਨੂੰ ਹਿਸਾਬ ਕਿਤਾਬ ਕਰਕੇ ਜੋ ਪੈਸਾ ਟਕਾ ਤੁਹਾਨੂੰ ਦੇਣਾ।
ਉਹ ਉਸ ਤੋਂ ਬਾਅਦ ਜੀ ਜਦੋਂ ਦੇਖਿਆ ਤਾਂ ਪੇਮੈਂਟ ਰਿਸੀਵ ਨਹੀਂ ਹੋਈ। ਇੱਕ ਜਾਲੀ ਐਪ ਰਾਹੀਂ ਆ ਪੈਸੇ ਪਾ ਕੇ ਉਹਨਾਂ ਨੇ ਚਲੇ ਗਏ ਜੀ। ਮੁੜ ਕੇ ਜਦੋਂ ਉਹਨਾਂ ਦੇ ਅਸੀਂ ਕੈਮਰੇ 'ਚ ਫੋਟੋਆਂ ਦੇਖੀਆਂ, ਉਹ ਵਾਕਈ ਬੰਦੇ ਫਰੋਡੀਏ ਲੱਗਦੇ ਸੀਗੇ ਜੀ। ਆ ਉਹਨਾਂ ਦਾ ਨੰਬਰ ਅਸੀਂ ਉਹ ਜੋ ਕਿ ਬਾਹਠ ਅੱਠ ਛਿਆਲੀ ਬਿਆਲੀ ਦੋ ਪੰਤਾਲੀ, ਜਦੋਂ ਮੈਂ ਬੈਕ ਵਾਲਾ ਤੇ ਨੋਟ ਰੀਚੇਬਲ ਆ ਰਿਹਾ ਸੀ ਨੰਬਰ ਉਹਨਾਂ ਦਾ। ਔਰ ਸਾਡੇ ਡੇਅਰੀ ਵਾਲੇ ਵੀਰ ਜੋ ਕਿ ਪਿੱਛੇ ਜੇ ਸੁਨੀਲ ਡੇਅਰੀ ਵਾਲੇ ਤੋਂ ਵੀ ਤਿੰਨ ਕਿਲੋ ਘਿਓ ਇਸ ਤਰ੍ਹਾਂ ਜਾਲੀ ਦੀ ਪੇਮੈਂਟ ਐਪ ਤੇ ਪਾ ਕੇ ਉਹਦੇ ਵੇਲੇ ਪੇਮੈਂਟ ਰਿਸੀਵ ਨਹੀਂ ਹੋਈ, ਚਲੇ ਗਏ। ਉਸ ਤੋਂ ਬਾਅਦ ਸਾਡੇ ਸਵਾਮੀ ਜੀ ਅੱਜ ਪਤਾ ਚੱਲਿਆ ਕਿ ਉਹ ਬੰਦੇ ਕੁਛ ਫੜੇ ਜੀ। ਔਰ ਬਾਕੀ ਤੁਹਾਡੇ ਮੀਡੀਆ ਰਾਹੀਂ ਲੋਕਾਂ ਨੂੰ ਵੀ ਅਸੀਂ ਪਿੱਛੇ ਜੇ ਆਪਣੇ ਗਰੁੱਪਾਂ 'ਚ ਪਾ ਕੇ ਬੜਾ ਸੁਚੇਤ ਕੀਤਾ ਸੀ ਵੀ ਇਹ ਫਰੋਡ ਤੋਂ ਬਚੋ, ਆਪਣੀ ਪੇਮੈਂਟ ਚੈੱਕ ਕਰਕੇ ਉਸ ਤੋਂ ਬਾਅਦ ਉਹ ਗਾਹਕ ਨੂੰ ਤੋਰਿਆ ਜਾਵੇ ਤੁਹਾਡੀ ਪੇਮੈਂਟ ਰਿਸੀਵ ਹੋ ਗਈ, ਕਿਉਂਕਿ ਅੱਜ ਕੱਲ੍ਹ ਜਾਲੀ ਐਪਾਂ ਕਾਫੀ ਚੱਲ ਗਈਆਂ ਜੀ। ਸਾਡੇ ਡੇਅਰੀ ਵਾਲੇ ਵੀਰਾਂ ਨਾਲ ਪਿੱਛੇ ਜੇ ਅਰਨੀ ਵਾਲੇ ਵੀ ਹੋ ਗਈ ਸੀ ਠੱਗੀ ਫਾਜ਼ਿਲਕਾ ਦੇ ਵਿੱਚ, ਦੋ ਤਿੰਨ ਮੇਰੇ ਆਪ ਨਾਲ ਹੋਣ ਲੱਗੀ ਸੀ, ਜੋ ਕਿ ਮੈਂ ਤਾਂ ਆਪਣੀ ਪੇਮੈਂਟ ਰਿਸੀਵ ਨਹੀਂ ਹੋਈ ਪਤਾ ਲੈ ਲਿਆ ਜੀ। ਬਾਅਦ ਵਿੱਚ ਉਹਨਾਂ ਦਾ ਨੰਬਰ ਜੋ ਕਿ ਅਜੇ ਮੇਰੇ ਕੋਲ ਹੈ, ਪਿੱਛੇ ਜੇ ਡਾਟਾ ਤਾਂ ਡਿਲੀਟ ਹੋ ਗਿਆ ਜੋ ਉਹਨਾਂ ਨੇ ਐਪਾਂ ਮੇਰੇ ਲਈ ਭੇਜੀਆਂ, ਲੇਕਿਨ ਉਹ ਨੰਬਰ ਅਸੀਂ ਬੈਕ ਕਾਲ ਕਰਦੇ ਰਹੇ, ਨੰਬਰ ਨਹੀਂ ਲੱਗਿਆ ਉਹਨਾਂ ਦਾ, ਨੋਟ ਰੀਚੇਬਲ ਆ ਰਿਹਾ ਜੀ।
ਕਿੰਨੀਆਂ ਕੁ ਡੇਅਰੀਆਂ ਨੇ ਜਿਹੜੀਆਂ ਉਹਨਾਂ ਵੱਲੋਂ ਜਿਹੜੀਆਂ ਨਿਸ਼ਾਨੇ ਤੇ ਜਿਹੜੀਆਂ ਬਣੀਆਂ ਗਈਆਂ ਨੇ?
ਲਗਭਗ ਤਾਂ ਉਹ ਕਿਤੇ ਵੀ ਘੱਟ ਨਹੀਂ ਕਰਦੇ, ਚਾਹੇ ਡੇਅਰੀ ਹੋਣ ਚਾਹੇ ਕਰਿਆਨੇ ਵਾਲੇ ਹੋਣ ਜੀ, ਕਿਤੇ ਵੀ ਉਹ।
ਅੱਛਾ ਜੀ।
ਬਾਕੀ ਚਲੋ ਡੇਅਰੀ ਵਾਲੇ ਦਾ ਸਾਨੂੰ ਪਤਾ ਜੀ, ਸਾਡੇ ਨਾਲ ਜੁੜੇ ਨੇ, ਸਾਡੇ ਭਰਾ ਨੇ, ਬਾਕੀ ਸਾਰਿਆਂ ਨਾਲ ਵੀ ਹੋ ਸਕਦਾ ਜੀ ਇਹ ਫਰੋਡ।
ਕੋਈ ਕਾਰਵਾਈ ਦੀ ਮੰਗ ਨਹੀਂ ਕੀਤੀ ਗਈ ਇਹਨਾਂ ਡੇਅਰੀਆਂ ਵਾਲਿਆਂ ਵੱਲੋਂ ਜਾਂ ਥਾਣੇ 'ਚ ਕੋਈ ਸੂਚਿਤ ਕੀਤਾ ਗਿਆ ਹੋਵੇ?
ਵੇਖੋ ਜੀ, ਸੁਨੀਲ ਜੀ ਦਾ ਤਾਂ ਪਿੱਛੇ ਮੈਂ ਤਾਂ ਆਪਣੀ ਪੇਮੈਂਟ ਚਲੋ ਆਪਣੀ ਨਾਲ ਦੀ ਨਾਲ ਹੀ ਸੰਭਾਲ ਲਈ ਸੀ। ਸੁਨੀਲ ਨੇ ਵੀ ਕੋਈ ਐਪਲੀਕੇਸ਼ਨ ਥਾਣੇ ਤੱਕ ਨਹੀਂ ਦਿੱਤੀ, ਜੋ ਸਵਾਮੀ ਜੀ ਦੀ ਉਹ ਕਾਰਵਾਈ ਥਾਣੇ ਤੱਕ ਪਹੁੰਚ ਗਈ ਹੈ।
ਅੱਛਾ ਜੀ।
ਵੇਖੋ ਹੁਣ ਕੀ ਕਾਰਵਾਈ ਹੁੰਦੀ ਹੈ, ਉਹ ਤਾਂ ਪਤਾ ਲੱਗੇਗਾ ਜੀ।
ਜਿਹੜੇ ਥਾਣੇ ਦੇ ਵਿੱਚ ਜਿਹੜੇ ਪਕੜੇ ਗਏ ਨੇ, ਲੱਗਦਾ ਉਹਨਾਂ 'ਚ ਕੋਈ ਹੈਗਾ ਜਿਹੜਾ?
ਸਰ ਮੈਂ ਦੇਖਿਆ ਨਹੀਂ, ਬਾਕੀ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ, ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ।
ਅੱਛਾ, ਪੁਲਿਸ ਆਪਣਾ ਕੰਮ ਜਿਹੜਾ ਉਹ ਕਰ ਰਹੀ ਹੈ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ।
ਦੱਸਿਆ ਜਾ ਰਿਹਾ ਕਿ ਜਿਹੜੇ ਥਾਣੇ ਦੇ ਵਿੱਚ ਜਿਹੜੇ ਪਕੜੇ ਗਏ ਆ ਤਿੰਨ ਚਾਰ ਜਣੇ, ਉਹਨਾਂ ਦੇ ਵਿੱਚੋਂ ਵੀ ਕਈ ਵਾਰ ਇੱਥੇ ਜਿਹੜਾ ਉਹਨਾਂ ਨੇ ਫਰੋਡਿੰਗ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਸੀ ਤੇ ਡੇਅਰੀਆਂ ਵਾਲਿਆਂ ਵੱਲੋਂ ਉਹਨਾਂ ਨੂੰ ਪਕੜ ਵੀ ਲਿਆ ਗਿਆ ਸੀ, ਪਰ ਉਹਨਾਂ ਵੱਲੋਂ ਜਿਹੜੀ ਮਾਫੀ ਮੰਗੀ ਗਈ ਸੀ।
ਹਾਂਜੀ
ਉਸ ਤੋਂ ਬਾਅਦ ਵੀ ਉਹਨਾਂ ਨੇ ਜਿਹੜਾ ਸਵਾਮੀ ਡੇਅਰੀ ਦੀ ਡੇਅਰੀ ਨੂੰ ਜਿਹੜਾ ਨਿਸ਼ਾਨਾ ਬਣਾ ਕੇ ਫਿਰ ਦੁਬਾਰਾ ਇਸ ਤਰ੍ਹਾਂ ਦੀ ਜਿਹੜੀ ਹਰਕਤ ਕੀਤੀ ਹੈ।
ਵੇਖੋ ਜੀ, ਜਿਸੇ ਜਿਹਦੇ ਨਾਲ ਵੀ ਕੋਈ ਇਹ ਹੁੰਦਾ ਹੈ, ਫਰਾਡ ਹੁੰਦਾ ਜੀ, ਉਹਨੂੰ ਥਾਣੇ ਦੇ ਵਿੱਚ ਇਤਲਾਹ ਕਰਨੀ ਜ਼ਰੂਰੀ ਹੈ ਜੀ। ਜਦੋਂ ਅਸੀਂ ਇਤਲਾਹ ਕੀਤੀ ਨਹੀਂ, ਉਸ ਤੋਂ ਬਾਅਦ ਅਸੀਂ ਕਿਸੇ ਤੇ ਦੋਸ਼ ਨਹੀਂ ਦੇ ਸਕਦੇ ਜੀ।
ਅੱਛਾ ਜੀ।
ਜਦੋਂ ਇਤਲਾਹ ਦੇਵਾਂਗੇ, ਪੁਲਿਸ ਕਾਰਵਾਈ ਨਾ ਕਰੇਗੀ ਤਾਂ ਦੋਸ਼ ਦੇ ਸਕਦੇ ਆ ਜੀ। ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਤਾਂ ਚਲੋ ਫਿਰ ਠੀਕ ਹੈ ਜੀ। ਦੱਸ ਰਿਹਾ ਵੀ ਦਸ ਹਜ਼ਾਰ ਅੱਠ ਸੌ ਦੀ ਹੋਈ ਹੈ, ਬਾਕੀ ਉਹ ਕਹਿੰਦੇ ਪੁਲਿਸ ਨੇ ਬੰਦੇ ਫੜ ਲਏ, ਬਾਕੀ ਪਤਾ ਚੱਲੇਗਾ ਜੀ ਇਨਵੈਸਟੀਗੇਸ਼ਨ।
ਕਦੋਂ ਦੀ ਗੱਲ ਹੈ ਜਿਹੜੀ ਉਹਨਾਂ ਨਾਲ ਫਰੋਡਿੰਗ ਹੋਈ ਹੈ?
ਮੇਰੀ ਤਾਂ ਅੱਜ ਹੀ ਗੱਲ ਹੋਈ ਹੈ।
ਅੱਛਾ, ਤੁਹਾਡੀ ਗੱਲ ਅੱਜ ਹੋਈ ਉਹਨਾਂ ਨਾਲ ਜਿਹੜੀ ਫਰੋਡਿੰਗ ਹੋਈ ਹੈ, ਉਹਨਾਂ ਨੂੰ ਦਰਖਾਸਤ ਦਿੱਤੀ ਗਈ ਹੈ।
ਹਾਂਜੀ ਹਾਂਜੀ, ਗੱਲ ਅੱਜ ਹੀ ਹੋਈ। ਹਾਂਜੀ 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 ਹਾਂਜੀ, ਮੇਰੀ ਗੱਲ ਅੱਜ ਹੀ ਹੋਈ ਹੈ।
ਹੋਰ ਡੇਅਰੀਆਂ ਵਾਲਿਆਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ ਵੀ ਜਿਹੜੇ?
ਵੇਖੋ ਜੀ, ਅਸੀਂ ਪਹਿਲੇ ਵੀ ਆ ਦੋ ਚਾਰ ਦਿਨ ਦਸ ਦਿਨ ਪਹਿਲਾਂ ਗਰੁੱਪਾਂ 'ਚ ਕਾਫੀ ਪਾ ਕੇ ਭੇਜਿਆ ਹੈ ਵੀ ਤੁਸੀਂ ਆਪਣੀ ਪੇਮੈਂਟ ਜਦੋਂ ਰਿਸੀਵ ਹੋਏ ਚੈੱਕ ਕਰਕੇ ਗਾਹਕ ਨੂੰ ਤੋਰਿਆ ਕਰੋ ਜੀ, ਵੀ ਤੁਹਾਡੇ ਐਪ ਦੇ ਵਿੱਚ ਆਪਣੀ ਪੇਮੈਂਟ ਫੋਨ ਪੇ ਦੇ ਵਿੱਚ ਰਿਸੀਵ ਹੋ ਗਈ ਜਾਂ ਗੂਗਲ ਪੇ ਦੇ ਵਿੱਚ ਰਿਸੀਵ ਹੋ ਗਈ ਜਾਂ ਪੇਟੀਐਮ 'ਚ ਰਿਸੀਵ ਹੋ ਗਈ, ਤੇ ਗਾਹਕ ਨੂੰ ਕਹੋ ਜੀ ਤੁਹਾਡੀ ਪੇਮੈਂਟ ਆ ਗਈ, ਤੁਸੀਂ ਜਾਓ ਜੀ। ਉਹਦੇ ਵਿੱਚ ਸਾਰਾ ਕੁਝ ਦੱਸਦਾ ਆਪਣਾ ਬੈਲੈਂਸ ਚੈੱਕ ਕਰਕੇ ਵੀ ਵਿੱਚ ਜੁੜ ਗਿਆ ਕਿ ਨਹੀਂ ਜੁੜ ਗਿਆ ਜੀ।
ਇਸ ਟਾਈਮ ਅਸੀਂ ਜਿਹੜਾ ਮਲੋਟ ਰੋਡ ਤੇ ਜਿਹੜਾ ਮੌਜੂਦ ਹਾਂ ਕੰਬੋਜ ਡੇਅਰੀ ਤੇ, ਯਾਨੀ ਕਿ ਜਿਹੜੇ ਬੱਬੂ ਜੀ ਫਾਜ਼ਿਲਕਾ ਜਿਹੜੇ ਡੇਅਰੀ ਜ਼ਿਲ੍ਹੇ ਦੇ ਜਿਹੜੇ ਉਹ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਵੀ ਦੱਸਿਆ ਗਿਆ ਸੀਗਾ ਕਿ ਜਿਹੜੇ ਸਕੈਨਰ ਐਪ ਰਾਹੀਂ ਜਿਹੜੇ ਹੈ ਡੁਪਲੀਕੇਟ ਪੇਮੈਂਟ ਦਿਖਾ ਕੇ ਜਿਹੜੀ ਹੈ ਫਰੋਡਿੰਗ ਕਰ ਰਹੇ ਹੈ ਤੇ ਉਹਨਾਂ ਦੀ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜਿਹੜੇ ਡੇਅਰੀਆਂ ਵਾਲੇ ਵੀਰ ਵੀ ਨੇ, ਉਹਨਾਂ ਨੂੰ ਵੀ ਸੁਚੇਤ ਕੀਤਾ ਜਾਂਦਾ ਹੈ ਕਿ ਪਹਿਲਾਂ ਆਪਣੇ ਅਕਾਊਂਟ ਦੇ ਵਿੱਚ ਪੇਮੈਂਟ ਪਹਿਲਾਂ ਚੈੱਕ ਕਰ ਲਿਆ ਕਰਨ ਤੇ ਉਸ ਤੋਂ ਬਾਅਦ ਹੀ ਜਿਹੜਾ ਸਮਾਨ ਜਿਹੜਾ ਹੈ ਉਹਨਾਂ ਵੱਲੋਂ ਦਿੱਤਾ ਜਾਵੇ ਜੀ। ਇਹ ਫਰੋਡਿੰਗ ਦਾ ਮਸਲਾ ਕਾਫੀ ਸਮੇਂ ਤੋਂ ਚੱਲ ਰਿਹਾ ਸੀ। ਸਵਾਮੀ ਡੇਅਰੀ ਵਾਲਿਆਂ ਨੇ ਜਿਹੜੀ ਹੈ ਦਰਖਾਸਤ ਲਾਈ ਸੀਗੀ, ਉਹਨਾਂ ਵੱਲੋਂ ਜਿਹੜੀ ਹੈ ਦਰਖਾਸਤ ਸੀ ਜਿਹੜੀ ਥਾਣਾ ਸਿਟੀ ਦੇ ਵਿੱਚ ਲਗਾਈ ਗਈ ਸੀ। ਉਹਨਾਂ ਨਾਲ ਜਿਹੜੀ ਸੀ ਫਰੋਡਿੰਗ ਸੀ ਜਿਹੜੀ ਦਸ ਹਜ਼ਾਰ ਅੱਠ ਸੌ ਦੇ ਲਗਭਗ ਜਿਹੜੀ ਹੋਈ ਸੀ ਤੇ ਉਹਨਾਂ ਵੱਲੋਂ ਜਿਹੜੀ ਦਰਖਾਸਤ ਦਿੱਤੀ ਗਈ ਸੀ ਤੇ ਪੁਲਿਸ ਨੇ ਜਿਹੜੀ ਇਨਵੈਸਟੀਗੇਸ਼ਨ ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਹੈ ਤੇ ਉਹਨਾਂ ਵੱਲੋਂ ਜਿਹੜੇ ਹੈ ਤਿੰਨ ਜਿਹੜੇ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਪੁਲਿਸ ਵੱਲੋਂ ਜਿਹੜੀ ਹੈ ਅਗਲੀ ਜਿਹੜੀ ਕਾਰਵਾਈ ਉਹ ਕੀਤੀ ਜਾਵੇਗੀ। ਤੇ ਸਾਰੇ ਡੇਅਰੀ ਯੂਨੀਅਨ ਵਾਲੇ ਜਿਹੜੇ ਨੇ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਵੀ ਜਿਹੜੀ ਹੈ ਕਾਰਵਾਈ ਕਰਵਾਉਣ ਦੇ ਵੱਲ ਜਿਹੜਾ ਪੂਰਾ ਪੂਰਾ ਜਿਹੜਾ ਸਹਿਯੋਗ ਜਿਹੜਾ ਦਿੱਤਾ ਜਾਵੇਗਾ। ਤੇ ਕੋਈ ਵੀ ਜਿਹੜਾ ਵੀਰ ਹੈ ਉਹ ਆਪਣੀ ਡੇਅਰੀ ਤੋਂ ਜਦੋਂ ਵੀ ਕੋਈ ਸਮਾਨ ਦਿੰਦਾ ਹੈ, ਪਹਿਲਾਂ ਆਪਣੇ ਖਾਤੇ ਵਿੱਚ ਜਿਹੜੀ ਹੈ ਪੇਮੈਂਟ ਚੈੱਕ ਕਰ ਲਵੇ ਤੇ ਉਸ ਤੋਂ ਬਾਅਦ ਹੀ ਜਿਹੜਾ ਸਮਾਨ ਆਦਾ ਜਿਹੜਾ ਦਿੱਤਾ ਜਾਵੇ ਗਾਹਕ ਨੂੰ। ਹਾਂਜੀ, ਨਮਸਕਾਰ ਜੀ। ਇਸ ਟਾਈਮ ਅਸੀਂ ਜਿਹੜਾ ਹੁਜਾ ਡੇਅਰੀ ਤੇ ਮੌਜੂਦ ਹਾਂ। ਜਿਹੜੇ ਫਾਜ਼ਿਲਕਾ ਦੇ ਜਿਹੜੇ ਪ੍ਰਧਾਨ ਨੇ ਡੇਅਰੀ ਯੂਨੀਅਨ ਦੇ ਜਗਦੀਸ਼ ਹੁਜਾ ਜੀ, ਉਹਨਾਂ ਨਾਲ ਅਸੀਂ ਮੌਜੂਦ ਹਾਂ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜਾ ਕਿ ਫਰੋਡਿੰਗ ਦਾ ਜਿਹੜਾ ਮਸਲਾ ਚੱਲ ਰਿਹਾ ਹੈ, ਕਿਸ ਤਰ੍ਹਾਂ ਦਾ ਜਿਹੜਾ ਸੰਦੇਸ਼ ਦੇਣਾ ਚਾਹੁੰਦੇ ਨੇ, ਕਿੰਨਾ ਕਿੰਨਾ ਡੇਅਰੀਆਂ ਤੇ ਜਿਹੜਾ ਨਿਸ਼ਾਨਾ ਪਾਇਆ ਗਿਆ, ਸਾਰੀ ਗੱਲਬਾਤ ਜਿਹੜੀ ਹੈ ਕੈਮਰੇ ਰਾਹੀਂ ਜਿਹੜੀ ਇਹਨਾਂ ਨਾਲ ਅਸੀਂ ਸਾਂਝਾ ਕਰ ਰਹੇ ਹਾਂ ਜੀ। ਹਾਂਜੀ ਪ੍ਰਧਾਨ ਜੀ।
ਹਾਂਜੀ, ਮੈਂ ਜਗਦੀਸ਼ ਹੁਜਾ, ਦੁੱਧ ਡੇਅਰੀ ਯੂਨੀਅਨ ਪ੍ਰਧਾਨ ਬੋਲ ਰਿਹਾ ਜੀ। ਸਾਡੇ ਕੱਲ੍ਹ ਸੁਣਨ ਵਿੱਚ ਆਇਆ ਸੀ, ਸਵਾਮੀ ਜੀ ਡੇਅਰੀ ਹੈ ਇਹਨਾਂ ਦੀ ਕੈਂਟ, ਇਹਨਾਂ ਨਾਲ ਫਰੋਡ ਹੋ ਰਿਹਾ ਜੀ। ਦੋ ਤਿੰਨ ਵਾਰੀ ਉਹ ਇਹਨਾਂ ਕੋਲੋਂ ਪੇਮੈਂਟ ਨਗਦ ਵੀ ਲਿਜਾ ਕੇ, ਘਿਓ ਲੈ ਕੇ ਜਾ ਕੇ, ਬਾਕੀ ਪੈਸੇ ਲੈ ਕੇ ਜਾ ਰਿਹਾ ਨਗਦ। ਔਰ ਹੋਰ ਦੋ ਤਿੰਨ ਡੇਅਰੀਆਂ 'ਤੇ ਮੈਂ ਦੇਖਿਆ ਇੱਦਾਂ ਹੋ ਰਿਹਾ। ਮੈਂ ਇਹਨਾਂ ਨੂੰ ਸੁਚੇਤ ਕਰਨਾ ਚਾਹਾਂਗਾ, ਇੱਕ ਤਾਂ ਆਪਣੇ ਸਾਰੇ ਮੈਸੇਜ ਦੇਖਿਆ ਕਰਨ, ਦੂਸਰਾ ਜਿਹੜੇ ਵੀ ਸਪੀਕਰ ਵਗੈਰਾ ਲੱਗੇ ਹੁੰਦੇ ਆ, ਐਚ ਡੀ ਐਫ ਸੀ ਦੇ ਆ, ਭਾਰਤ ਪੇ ਦੇ ਆ, ਗੂਗਲ ਪੇ ਦੇ ਆ, ਉਹ ਸਪੀਕਰਾਂ ਤੋਂ ਜਿੰਨੀ ਦੇਰ ਆਵਾਜ਼ ਨਹੀਂ ਆਉਂਦੀ, ਇਹਨਾਂ ਨੂੰ ਦੁਬਾਰਾ ਉਹਨਾਂ ਨੂੰ ਉਹਦੇ 'ਚ ਦੇਖ ਕੇ ਔਰ ਫਿਰ ਹੀ ਕੋਈ ਵੀ ਚੀਜ਼ ਦੇਣੀ ਚਾਹੀਦੀ ਹੈ। ਅਤੇ ਬਾਕੀ ਜਿਹੜੇ ਅਸੀਂ ਕੱਲ੍ਹ ਇਹਨਾਂ ਨੇ ਅਰੈਸਟ ਕਰਵਾਏ ਹੈ, ਐਪਲੀਕੇਸ਼ਨ ਲਗਾਈ ਸੀ, ਬਾਕੀ ਕਿਸੇ ਸਾਡੇ ਡੈਰੀ ਵਾਲੇ ਨੇ ਕੋਈ ਵੀ ਐਪਲੀਕੇਸ਼ਨ ਨਹੀਂ ਦਿੱਤੀ। ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ। ਸਾਡੀ ਡੇਅਰੀ ਯੂਨੀਅਨ ਸਾਰਿਆਂ ਦੇ ਨਾਲ ਹੈ ਔਰ ਅਸੀਂ ਜੋ ਵੀ ਬੰਦੇ ਅਰੈਸਟ ਕਰਾਏ ਹੋਏ ਹੈ, ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਉਹਨਾਂ 'ਤੇ ਕਾਰਵਾਈ ਕਰਨੀ ਹੈ, ਉਹਨਾਂ ਕੋਲੋਂ ਸੋਰੀ ਫੀਲ ਕਰਵਾਉਣੀ ਹੈ ਔਰ ਉਹਨਾਂ ਦੇ ਜੋ ਵੀ ਪੰਚਾਇਤੀ ਜੋ ਵੀ ਉਹਨਾਂ ਨੂੰ ਉਹਨਾਂ ਦੇ ਪਿੱਛੇ ਆਣਗੇ, ਉਹਨਾਂ ਬਹਿ ਕੇ ਪੰਚਾਇਤ ਵਿੱਚ ਫੈਸਲਾ ਕਰਾਂਗੇ, ਉਸ ਬਾਅਦ ਉਹਨਾਂ ਨੂੰ ਛੱਡਿਆ ਜਾਵੇਗਾ, ਉਨੀ ਦੇਰ ਉਹਨਾਂ ਨੂੰ ਛੱਡਿਆ ਨਹੀਂ ਜਾਏਗਾ। ਔਰ ਮੈਂ ਬਾਕੀਆਂ ਨੂੰ ਵੀ ਇਹ ਸੁਚੇਤ ਕਰਨਾ ਚਾਹੁੰਦਾ ਵੀ ਕੋਈ ਵੀ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੁੰਦੀ ਹੈ ਔਰ ਪੁਲਿਸ ਨੂੰ ਪੂਰੀ ਰਿਪੋਰਟ ਦੇਣੀ ਚਾਹੀਦੀ ਹੈ, ਐਪਲੀਕੇਸ਼ਨ ਲਿਖਾਣੀ ਚਾਹੀਦੀ ਹੈ, ਤਾਂ ਜੋ ਇਹਨਾਂ ਤੇ ਪੂਰੀ ਨੱਥ ਪਾਈ ਜਾ ਸਕੇ। ਔਰ ਅੱਗੇ ਮੈਂ ਇਹ ਵੀ ਕਹਿਣਾ ਚਾਹਾਂਗਾ ਵੀ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਹੈ, ਇਹਨਾਂ ਦੇ ਪਿੱਛੇ ਕੋਈ ਵੀ ਕਾਰਵਾਈ ਕਰਵਾਉਂਦਾ ਹੈ ਜਾਂ ਕਰਦਾ ਹੈ, ਉਹਨੂੰ ਵੀ ਇਹਦੇ ਵਿੱਚ ਗ੍ਰਿਫਤ ਲਿਆ ਲੈਣਾ ਚਾਹੀਦਾ ਜੀ। Thank you ਜੀ।
ਲੱਗਦਾ ਕੋਈ ਇਹਨਾਂ ਦੇ ਵਿੱਚ ਕਿਸੇ ਡੈਰੀ ਵਾਲੇ ਦਾ ਸਹਿਯੋਗ ਲੱਗਦਾ ਜਿਹੜੇ ਫੜੇ ਗਏ ਇਹਨਾਂ ਦੇ ਵਿੱਚੋਂ?
ਹਾਂ, ਇਹ ਵੀ ਸੁਣਨ ਵਿੱਚ ਆਇਆ ਇੱਕ ਡੈਰੀ ਵਾਲਾ ਵੀ ਇਹਨਾਂ ਦੇ ਨਾਲ ਸਹਿਯੋਗ ਦੇ ਰਿਹਾ ਕੋਈ, ਔਰ ਕੁਝ ਮਾਲ ਖਰੀਦ ਰਹੇ ਨੇ, ਉਹ ਵੀ ਇਹਨਾਂ ਦਾ ਨਾਮ ਦੇ ਰਹੇ ਹੈ। ਬਾਕੀ ਤਾਂ ਜੋ ਪੁਲਿਸ ਕਾਰਵਾਈ ਕਰ ਰਹੀ ਹੈ, ਉਹਦੇ ਤੇ ਪਤਾ ਲੱਗੂਗਾ ਵੀ ਕੌਣ ਕੌਣ ਇਹਦੇ ਨਾਲ ਅਟੈਚ ਹੈ।
ਕਿੰਨੇ ਜਣੇ ਜਿਹੜੇ ਥਾਣੇ ਦੇ ਵਿੱਚ ਫੜੇ ਗਏ?
ਇਸ ਟਾਈਮ ਤਿੰਨ ਬੰਦੇ ਅੰਦਰ ਹੈ ਜੀ।
ਕੋਈ ਨਾਂ ਨੂੰ ਤਾਂ ਪਤਾ ਜਿਹੜੇ ਤਿੰਨ ਬੰਦੇ ਅੰਦਰ ਹੈ?
ਨਹੀਂ, ਜ਼ਿਆਦਾ ਕੁਝ ਨਹੀਂ ਪਤਾ ਇਸ ਚੀਜ਼ ਬਾਰੇ, ਤੇ ਬਾਕੀ ਉਹ ਸਾਫ਼ ਹੋ ਜਾਊਗਾ।
ਠੀਕ ਹੈ ਜੀ। ਇਸ ਟਾਈਮ ਅਸੀਂ ਜਿਹੜਾ ਫਿਰੋਜ਼ਪੁਰ ਰੋਡ ਤੇ ਊਜਾ ਡੈਰੀ ਦੇ ਕੋਲ ਮੌਜੂਦ ਹਾਂ। ਜਿਹੜੇ ਫਾਜ਼ਿਲਕਾ ਦੇ ਜਿਹੜੇ ਡੇਅਰੀ ਯੂਨੀਅਨ ਦੇ ਪ੍ਰਧਾਨ ਜਗਦੀਸ਼ ਹੂਜਾ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਵੀ ਜਿਹੜਾ ਵਿਸ਼ਵਾਸਨ ਦਵਾਇਆ ਗਿਆ ਕਿ ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਹੈ ਜਾਂ ਕਿਸੇ ਤਰ੍ਹਾਂ ਦੀ ਜਿਹੜੀ ਫਰੋਡਿੰਗ ਕਰਦਾ ਹੈ ਤੇ ਉਸ ਤੇ ਜਿਹੜੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ, ਤੇ ਜੇ ਕੋਈ ਡੇਅਰੀ ਵਾਲਾ ਵੀਰ ਕਿ ਪੁਲਿਸ ਨੂੰ ਸੂਚਨਾ ਨਹੀਂ ਦਿੰਦਾ ਤੇ ਉਸ ਨੂੰ ਜਿਹੜੀ ਹੈ ਪੁਲਿਸ ਨੂੰ ਜਿਹੜੀ ਹੈ ਕੰਪਲੇਂਟ ਕਰਨੀ ਚਾਹੀਦੀ ਹੈ, ਤਾਂ ਜੋ ਜਿਹੜੀ ਪੁਲਿਸ ਆਪਣੀ ਕਾਰਵਾਈ ਕਰਕੇ ਉਸ ਜਿਹੜਾ ਸ਼ਖਸ ਨੂੰ ਆਪਣੀ ਗ੍ਰਿਫਤਾਰ ਗ੍ਰਿਫਤਾਰੀ ਦੇ ਵਿੱਚ ਲੈ ਸਕੇ। ਤੇ ਜਗਦੀਸ਼ ਹੂਜਾ ਜੀ ਨੇ, ਜਿਹੜੇ ਡੇਅਰੀ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਇਹਨਾਂ ਦੇ ਵਿੱਚ ਫਰੋਡਿੰਗ ਦੇ ਮਸਲੇ ਦੇ ਵਿੱਚ ਇੱਕ ਦੋ ਜਿਹੜੇ ਡੇਅਰੀਆਂ ਵਾਲੇ ਵੀ ਨੇ ਜਿਹੜੇ ਇਨਵੋਲਵ ਦੱਸੇ ਜਾ ਰਹੇ ਨੇ, ਜਿਹੜੇ ਕਿ ਇਸ ਜਿਹੜਾ ਸਮਾਨ ਨੂੰ ਜਿਹੜਾ ਖਰੀਦਣ ਦੀ ਦੇ ਵਿੱਚ ਜਿਹੜਾ ਮੌਜੂਦ ਨੇ ਜੀ।